ਓਦਾਂ ਨਾ ਸੂਟ ਤਾਂ ਮੈਨੂੰ ਸੋਹਣੇ ਮਿਲ ਗਏ ਆ। ਚਲੋ ਸੀਪਣੇ ਵੀ ਦਿੱਤੇ ਗਏ। ਚੱਲ ਆ ਵਾਹਵਾ ਹੋਇਆ ਵੀ ਇਹਦਾ ਬੁਟੀਕ ਬੰਦ ਵਾ, ਨਹੀਂ ਤਾਂ ਇਹਨੇ ਮੈਨੂੰ ਕਹਿਣਾ ਸੀਗਾ ਵੀ ਤੂੰ ਮੇਰੇ ਬੁਟੀਕ ਤੇ ਸੂਟ ਦੇ, ਤੇ ਮਾਸਾ ਚੱਜ ਦੇ ਨਹੀਂ ਸੀਂਦੀ, ਤੇ ਸਵਾਈ ਕਿਤੇ ਇੰਨੀ ਇੰਨੀ ਲੈ ਲੈਂਦੀ ਆ, ਇਹਨੇ ਤਾਂ ਲੁੱਟ ਈ ਮਚਾਈ ਆ। ਤੂੰ ਕਿੱਧਰ?
ਇਹੋ ਹੀ ਤਾਂ ਮੈਂ ਤੈਨੂੰ ਪੁੱਛਣਾ ਸੀਗਾ ਵੀ ਕਿੱਧਰੋਂ ਤੁਰੀ ਆਉਣ ਡਈ?
ਮੈਂ ਕਿੱਥੋਂ ਆਉਣਾ ਸੀਗਾ, ਉਹ ਕਹਿੰਦੇ ਨਾ ਉੱਥੇ ਸੇਲ ਲੱਗੀ ਆ।
ਹਾਏ, ਕਿੱਥੇ ਲੱਗੀ ਸੇਲ?
ਆਹ ਇੱਥੇ ਬਾਜ਼ਾਰ ਦੇ ਵਿੱਚ।
ਅੱਛਾ, ਲੈ ਆਈ ਸੂਟ ਫਿਰ?
ਭੈਣਾ, ਸੂਟ ਕਿੱਥੇ ਮੈਂ ਲੈਣ ਗਈ, ਮੈਂ ਤਾਂ ਸਾਰਾ ਕੰਮ ਛੱਡ ਕੇ ਨਾ, ਮੈਂ ਕਿਹਾ ਵੀ ਸੂਟ ਲੈ ਆਉਣੀ ਆ।
ਹਾਂ।
ਤੇ ਮੈਨੂੰ ਸੂਟ ਹੀ ਨਹੀਂ ਕੋਈ ਪਸੰਦ ਆਇਆ ਉੱਥੇ, ਤੇ ਮੇਰਾ ਟਾਈਮ ਕਿੰਨਾ ਵੇਸਟ ਹੋ ਗਿਆ।
ਮੇਰੀ ਗੱਲ ਸੁਣ, ਤੂੰ ਸੂਟ ਲੈਣ ਗਈ ਤੇ ਪੈਸਾ ਤੇ ਤੇਰੇ ਕੋਲ ਕੋਈ ਨਹੀਂਗਾ, ਪਰਸ ਕਿੱਥੇ ਈ?
ਨਹੀਂ, ਪਰਸ ਨਹੀਂ ਮੈਂ ਲੈ ਕੇ ਗਈ।
ਕਿਉਂ?
ਮੈਂ ਕਿਹਾ ਵੀ ਜੇ ਮੈਂ ਪਰਸ ਲੈ ਗਈ ਨਾ ਤੇ ਫਿਰ ਮੇਰੇ ਘਰ ਵਾਲੇ ਨੂੰ ਪਤਾ ਲੱਗ ਜਾਣਾ ਸੀ, ਤੇ ਪੈਸੇ ਤੇ ਮੈਂ ਆਪਣੇ ਰੱਖੇ ਸੀਗੇ।
ਅੱਛਾ।
ਆਹੋ, ਤੇ ਫਿਰ ਮੈਂ ਚੋਰੀ ਚੋਰੀ ਲੈਣ ਗਈ ਸੀਗੀ। ਤੇ ਆਹ ਵੇ ਪੱਲੇ ਨਾਲ ਬੰਨ੍ਹੇ।
ਹਾਂ ਹਾਏ।
ਆਹੋ।
ਪੱਲੇ ਨਾਲ ਕੌਣ ਅੱਜ ਕੱਲ੍ਹ ਪੈਸੇ ਬੰਨ੍ਹਦਾ, ਤੇ ਉੱਥੇ ਜੇ ਖੋਲ੍ਹਦੀ ਤੇ ਕਿੱਡੀ ਬੁਰੀ ਲੱਗਣਾ ਸੀ। ਚੰਗਾ ਹੋਇਆ ਨਹੀਂ ਤੈਨੂੰ ਮਿਲੇ ਸੂਟ, ਹਨਾ?
ਚੱਲ ਕੋਈ ਗੱਲ ਨਹੀਂ, ਫਿਰ ਏਦਾਂ ਪਤਾ ਤਾਂ ਨਹੀਂ ਨਾ ਲੱਗਦਾ।
ਆਹੋ, ਇਹ ਵੀ ਗੱਲ ਸਹੀ। ਤੇ ਮੇਰੀ ਗੱਲ ਸੁਣ ਨਾਲੇ, ਜੇ ਸੂਟ ਲਊਂਗੀ ਨਾ ਤੇ ਮੇਰੇ ਕੋਲ ਦੇ ਦੀਂ ਸੀਪਣੇ, ਮੈਂ ਜਲਦੀ ਸੀ ਦੂੰਗੀ ਤੇਰੇ।
ਆਹੋ, ਨਹੀਂ ਤੇ ਮੈਂ ਸੀਪਣੇ ਦੇਣੇ ਸੀ, ਅੱਗੇ ਮੈਂ ਵੇਖਣ ਡਈ ਸੀ, ਜੇ ਮੈਨੂੰ ਮਿਲ ਜਾਂਦੇ ਤੇ ਤੇਰਾ ਬੁਟੀਕ ਤਾਂ ਬੰਦ ਸੀ, ਤੇ ਨਹੀਂ ਤੇ ਮੈਂ ਕਿਹਾ ਮੈਂ ਦੇ ਕੇ ਕਿੱਥੇ ਆਉਣੇ ਸੀ, ਤੇ ਏਦਾਂ ਤਾਂ ਮੈਨੂੰ ਉਹਨੂੰ ਪਤਾ ਲੱਗ ਜਾਣਾ ਸੀ ਵੀ ਸੂਟ ਲੈ ਕੇ ਆਈ ਆ।
ਨਾਲੇ ਮੇਰੀ ਗੱਲ ਸੁਣ ਗੁਰਪ੍ਰੀਤ।
ਹਾਂ।
ਮੇਰੇ ਜਿੰਨੀ ਤਾਂ ਵਧੀਆ ਫਿਟਿੰਗ ਨਹੀਂ ਕਿਸੇ ਨੇ ਤੈਨੂੰ ਬਣਾ ਕੇ ਦੇਣੀ।
ਆਹੋ, ਅੱਗੇ ਮੈਂ
ਕਿੰਨੇ ਸੋਹਣੇ ਸੀ ਕੇ ਦੇਨੀ ਤੈਨੂੰ ਸੂਟ, ਹਨਾ?
ਆਹੋ।
ਤੇ ਹੁਣ ਆ ਜਾ ਤੂੰ ਵੀ ਘੁੰਮ ਫਿਰ ਕੇ ਆਈਂ, ਤੇ ਮੈਂ ਵੀ ਆ ਮੁੰਡੇ ਨੂੰ ਲੈ ਕੇ ਮਾੜਾ ਜਿਹਾ ਗਈ ਸੀਗੀ ਡਾਕਟਰ ਕੋਲ।
ਅੱਛਾ।
ਤੇ ਕੁਲਜੀਤ ਵੱਲੋਂ ਚਾਹ ਪੀ ਆਉਣੀ ਆ ਨਾਲੇ।
ਨਹੀਂ, ਕੁਲਜੀਤ ਵੱਲ ਚਲੇ ਗਏ ਤੇ ਮੇਰਾ ਤਾਂ ਸਾਰਾ ਕੰਮ ਪਿਆ ਵਾ।
ਤੂੰ ਕੰਮ ਦਾ ਕੀ ਆ, ਸਾਰਾ ਦਿਨ ਆਪਣਾ ਹੀ ਆ, ਕੰਮ ਹੁੰਦੇ ਰਹਿਣਗੇ।
ਨਹੀਂ, ਕੁਲਜੀਤ ਦਾ ਮੁੰਡਾ ਕਿਹੜਾ ਗੱਲ ਕਰਨ ਦਿੰਦਾ ਕੋਈ? ਕਿੱਦਾਂ ਵਿੱਚੇ ਵਿੱਚੇ ਬੈਠੀ ਜਾਂਦਾ, ਬੋਲੀ ਜਾਂਦਾ, ਬੋਲੀ ਜਾਂਦਾ, ਗੱਲ ਤਾਂ ਕੋਈ ਕਿਸੇ ਦੀ ਸਿਆਣੇ ਬੰਦੇ ਨੂੰ ਕਰਨ ਨਹੀਂ ਦਿੰਦਾ। ਹੁਣ ਤੇਰਾ ਮੁੰਡਾ ਵਾ ਵੇਖ, ਕਿੱਦਾਂ ਸੋਹਣਾ ਸਾਨੂੰ ਗੱਲਾਂ ਕਰਨ ਦੇਣ ਡਿਆ, ਉਹ ਤਾਂ ਨਹੀਂ ਕਰਨ ਦਿੰਦਾ ਹੈਗਾ।
ਇਹ ਮੁੰਡਾ ਵੀ ਤਾਂ ਮਾਂ ਤੇ ਹੀ ਜਾਣਾ ਸੀ, ਉਹਦੀ ਤਾਂ ਮਾਂ ਵੀ ਸ਼ਦੈਣ ਆ। ਵੇਖੀਂ ਹੁਣ ਮੈਂ ਨਾ ਗੁਰਪ੍ਰੀਤ ਜਾ ਕੇ ਉਹਨੂੰ ਕਹਿਣਾ ਵਾ ਵੀ ਕੁਲਜੀਤ ਫਟਾਫਟ ਚਾਹ ਧਰ, ਮੇਰਾ ਬੜਾ ਜੀ ਕਰਦਾ ਈ। ਨਹੀਂ, ਉਹਨੇ ਉਸੇ ਵੇਲੇ ਚਾਹ ਧਰ ਲੈਣੀ ਆ।
ਹਾਂ।
ਤੇ ਵੇਖ ਲਾ, ਉਹ ਮੰਨਿਆ ਉਹਦਾ ਦੁੱਧ ਘਰ ਦਾ ਆ, ਹਨਾ?
ਆਹੋ।
ਵੀ ਡੰਗਰ ਵੱਛਾ ਰੱਖਿਆ ਆ।
ਹਾਂ।
ਤੇ ਉਹਨੂੰ ਸ਼ਦੈਣ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਜਿਹੜਾ ਮੈਂ ਕਿੱਲੋ ਕਿੱਲੋ ਚਾਹ ਦੇ ਵਿੱਚ ਪਾ ਪਾ ਲੋਕਾਂ ਨੂੰ ਚਾਵਾਂ ਪਿਆਉਣ ਡਈ ਆ, ਉਹੋ ਹੀ ਮੈਂ ਵੇਚਾਂ ਤੇ ਕਿਤੇ 70-75 ਰੁਪਏ ਕਿੱਲੋ ਦੁੱਧ ਈ।
ਆਹੋ, ਉਹ ਤੇ ਹੈਗਾ ਹੀ ਆ, ਤੇ ਅੱਗੇ ਮੁੰਡਾ ਮੈਨੂੰ ਲੱਗਦਾ ਉੱਥੇ ਹੀ ਗਿਆ ਵਾ।
ਉੱਥੇ ਹੀ ਗਿਆ ਵਾ। ਤੇ ਮੈਂ ਪਤਾ ਗੁਰਪ੍ਰੀਤ, ਮੈਂ ਤੇ ਕਦੇ ਕਦੇ ਹੀ ਚਾਹ ਬਣਾ ਕੇ ਪੀਨੀ ਆ। ਮੈਂ ਦੁੱਧ ਵੀ ਬਹੁਤ ਘੱਟ ਲੈਨੀ ਆ।
ਅੱਛਾ।
ਹਾਂ, ਮੇਰਾ ਜਦੋਂ ਜੀ ਕਰੇ ਮੈਂ ਉਹਦੇ ਘਰੇ ਜਾ ਕੇ ਚਾਹ ਪੀ ਆਉਣੀ ਆ।
ਤੂੰ ਤੇ ਵਾਹਵਾ ਸਿਆਣੀ ਆ ਫਿਰ।
ਮੇਰੀ ਵਾਹਵਾ ਸਹੇਲੀ ਬਣੀ ਉਹ।
ਅੱਛਾ।
ਹਾਂ, ਤੇ ਨਾਲੇ ਅਸੀਂ ਦੋਵੇਂ ਜਾਣੇ ਤੇ ਹੈਗੇ ਆ।
ਹਾਂ।
ਤੇ ਇਹਨੇ ਚਾਹ ਪੀਣੀ ਨਹੀਂ ਹੁੰਦੀ।
ਹਾਂ।
ਤੇ ਆਪ ਮੈਂ ਇਹਦੇ ਘਰੋਂ ਚਾਹ ਵੀ ਪੀ ਆਉਣੀ ਆ। ਤੇ ਇਹਦੇ ਵਾਸਤੇ ਦੁੱਧ ਵੀ ਥੋੜਾ ਬਹੁਤਾ ਫੜ ਲਿਆਉਣੀ। ਨਹੀਂ, ਮੈਂ ਕਹਿ ਦਿੰਦੀ, ਨਹੀਂ ਚੱਲ ਗਲਾਸ ਕੁ ਦੇ ਦੇ, ਮੈਂ ਕੀ ਹੁਣ ਮੈਂ ਜਾ ਕੇ ਤੇ ਚਾਹ ਬਣਾਉਣ ਹੋਰ ਸ਼ਦੈਣ ਆ ਉਹ।
ਦੇ ਦਿੰਦੀ?
ਚਲੋ।
ਹਾਂ, ਆ ਜਾ, ਚੱਲੀਏ ਫਿਰ, ਪੀ ਲਈਏ ਉਹਨਾਂ ਘਰੋਂ ਘੁੱਟ ਘੁੱਟ ਚਾਹ।
ਫਿਰ ਮੇਰਾ ਕੰਮ ਸਾਰਾ ਪਿਆ ਵਾ।
ਹਾਏ ਨੀ, ਤੂੰ ਕੰਮ ਨੂੰ ਹੀ ਰੋਂਦੀ ਰਹਿਨੀ ਆ। ਕੰਮ ਕਿਤੇ ਕੰਮ ਭੱਜ ਚੱਲੇ ਆ, ਕੰਮ ਤੇ ਆਪਣੇ ਨਾਲ ਹੀ ਰਹਿਣੇ ਆ। ਤੇ ਕੋਈ ਗੱਲ ਨਹੀਂ, ਆ ਜਾ, ਘੁੱਟ ਘੁੱਟ ਚਾਹ ਪੀ ਕੇ ਫੇਰ ਚੱਲਦੇ ਆ।
ਚੱਲ ਮੈਨੂੰ ਲੈ ਜਾ ਫਿਰ ਨਾਲ।
ਹੈ ਨਾਲ ਨਹੀਂ ਮੈਂ ਬਿਠਾ ਸਕਦੀ ਤੈਨੂੰ। ਅੱਗੇ ਮੇਰਾ ਮੁੰਡਾ ਬੈਠਾ ਤੇ ਉੱਤੋਂ ਮੇਰੀ ਸਕੂਟਰੀ ਨਹੀਂ ਇੰਨਾ ਭਾਰ ਝੱਲਦੀ ਹੈਗੀ, ਨਾਜ਼ੁਕ ਜਿਹੀ ਆ ਨਾ ਵਿਚਾਰੀ।
ਠੀਕ ਆ।
ਤੂੰ ਤੁਰ ਕੇ ਆ ਜਾ ਤੇ ਨਾਲੇ ਮੈਂ ਅੱਗੇ ਕਿਤੇ ਕੰਮ ਵੀ ਜਾਣਾ, ਮੈਂ ਹੋ ਆਵਾਂ।
ਆ ਚੱਲ, ਮੈਂ ਫਿਰ ਹੌਲੀ ਹੌਲੀ ਤੁਰੀ ਆਉਂਦੀ ਆ।
ਆ ਤੂੰ ਹੌਲੀ ਹੌਲੀ ਆ ਜਾ। ਤੇ ਆ ਜਾਈਂ ਹੁਣ, ਮੈਂ ਚਾਹ ਤੇਰੇ ਹਿੱਸੇ ਦੀ ਵੀ ਬਣਵਾ ਲੂੰਗੀ ਉੱਥੋਂ ਫਿਰ।
ਚੱਲ ਬਣਵਾ ਲਾ ਫਿਰ, ਜਦੋਂ ਤੱਕ ਤੂੰ ਪਹੁੰਚਣਾ ਹੁੰਦਾ ਮੈਂ ਵੀ ਪਹੁੰਚ ਜਾਣਾ ਫਿਰ।
ਚੱਲ ਠੀਕ ਆ।
ਹਾਂ, ਚੱਲ।
ਆ ਜੀਂ ਫਿਰ, ਹੈਂ।
ਵੇਖ ਕਿੱਡੀ ਚਲਾਕ ਬਣੀ ਫਿਰਦੀ ਆ ਵੀ ਸਕੂਟੀ ਜਿਹੜੀ ਉਹ ਭਾਰ ਨਹੀਂ ਝੱਲਦੀ। ਤੂੰ ਦੂਜਿਆਂ ਨੂੰ ਚਾਰਦੀ, ਮੈਂ ਤੈਨੂੰ ਚਾਰਦੀ ਆ। ਮੈਂ ਤਾਂ ਸੂਟ ਸੀਪਣੇ ਵੀ ਦੇ ਆਈ ਆ ਤੇ ਮੈਨੂੰ ਗੱਲਾਂ ਕਰਦੀ, ਮੈਂ ਬੜੀ ਸੋਹਣੀ ਫਿਟਿੰਗ ਬਣਾਉਂਦੀ। ਮੈਨੂੰ ਪਤਾ ਕਿੱਦਾਂ ਦੀ ਫਿਟਿੰਗ ਬਣਾਉਂਦੀ ਆ। ਚੱਲ ਮੈਂ ਵੀ ਚਾਹ ਪੀ ਆਉਂਦੀ ਕੁਲਜੀਤ ਵੱਲ।
ਕੁਲਜੀਤ।
ਹਾਂਜੀ। ਹਾਏ ਹਾਏ, ਪਿੰਦਰ ਆ ਗਈ ਆ ਚਾਹ ਪੀਣ। ਮੈਂ ਤਾਂ ਹੁਣੇ ਵਿਹਲੀ ਹੋਈ ਸੀ। ਆ ਜਾ ਪਿੰਦਰ।
ਅੱਛਾ, ਇੱਥੇ ਬਹਿ ਗਈ ਆ?
ਹਾਂ, ਆ ਜਾ।
ਸਤਿ ਸ਼੍ਰੀ ਅਕਾਲ ਕਰ ਆਂਟੀ ਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ।
ਬਹਿ ਜਾ।
ਬੈਠ।
ਤੇ ਕੁਲਜੀਤ, ਹੋ ਗਈ ਵਿਹਲੀ ਫਿਰ?
ਹਾਂ, ਹੁਣੇ ਹਜੇ ਵਿਹਲੀ ਹੋ ਕੇ ਬੈਠੀ ਸੀ।
ਮੈਂ ਤਾਂ ਨਾ ਇਹਨੂੰ ਲੈ ਕੇ ਗਈ ਸੀਗੀ।
ਕੀ ਹੋਇਆ ਇਹਨੂੰ?
ਕੁਛ ਨਹੀਂ, ਮੈਂ ਡਾਕਟਰ ਦੇ ਵਿਖਾ ਲਿਆਵਾਂ, ਇਹਦੇ ਦੰਦ ਜਿਹੇ ਨਾ ਥੋੜੇ ਟੇਢੇ ਮੇਢੇ ਜਿਹੇ ਸੀਗੇ ਤੇ ਫਿਰ ਮੈਂ ਵਿਖਾਉਣ ਗਈ ਸੀ। ਤੇ ਮੈਂ ਕਿਹਾ ਚੱਲ ਜਾਂਦੀ ਜਾਂਦੀ ਨਾਲੇ ਕੁਲਜੀਤ ਨੂੰ ਮਿਲ ਜਾਂਨੀ ਆ ਤੇ ਨਾਲੇ ਉਹਦੇ ਕੋਲ ਚਾਹ ਪਾਣੀ ਪੀ ਜਾਂਦੇ ਆ।
ਅੱਛਾ, ਫਿਰ ਕੀ ਹੋਇਆ? ਚਾਹ ਬਣਾ ਲੈਨੇ, ਪਾਣੀ ਲਿਆਵਾਂ ਪਹਿਲਾਂ?
ਨਹੀਂ, ਪਾਣੀ ਨਹੀਂ ਕੁਲਜੀਤ ਪੀਣਾ। ਹਾਂ। ਮੈਂ ਜੂਸ ਪੀ ਕੇ ਆਈ ਰਸਤੇ 'ਚੋਂ ਤੇ ਨਾਲੇ ਚਾਹ ਘੜੀ ਠਹਿਰ ਕੇ ਪੀਨੇ ਆ। ਤੇ ਉਹ ਮੈਨੂੰ ਗੁਰਪ੍ਰੀਤ ਵੀ ਮਿਲੀ ਸੀ ਰਸਤੇ 'ਚ ਤੇ ਉਹ ਵੀ ਆਊਗੀ।
ਅੱਛਾ।
ਮੈਨੂੰ ਭੈਣੇ ਕਹਿੰਦੀ ਸਕੂਟਰੀ ਤੇ ਬਿਠਾ ਕੇ ਲੈ ਜਾ। ਮੈਂ ਨਹੀਂ ਲੈ ਕੇ ਆਈ। ਅਹੇ ਕਹਿੰਦੀ ਮੈਨੂੰ ਨਾਲ ਹੀ ਬਿਠਾ ਕੇ ਲੈ ਜਾ। ਮੈਂ ਕਿਹਾ ਅਸੀਂ ਦੋਵਾਂ ਭੈਣਾਂ ਨੇ ਦੁੱਖ ਸੁੱਖ ਕਰਨੇ ਕਿਤੇ, ਹਨਾ।
ਆਹੋ।
ਨਾਲ ਆ ਕੇ ਬਹਿ ਗਈ ਤੇ ਫਿਰ ਕੋਈ ਗੱਲਬਾਤ ਨਹੀਂ ਹੁੰਦੀ ਚੱਜ ਨਾਲ।
ਤੇ ਉਹ ਕਿੱਥੇ ਮਿਲੀ ਸੀ ਤੁਹਾਨੂੰ ਗੁਰਪ੍ਰੀਤ?
ਮੈਨੂੰ ਇੱਥੇ ਉਹ ਉੱਥੇ ਮਿਲੀ, ਉਹ ਖਰੇ ਸੂਟ ਲੈਣ ਚ ਗਈ ਸੀਗੀ।
ਹਾਏ ਰੱਬਾ, ਬੜੇ ਸੂਟ ਲੈਂਦੀ ਆ ਨਾ।
ਨਹੀਂ, ਉਹਨੇ ਤਾਂ ਜਾੜਾ ਧਰਿਆ ਤੇ ਉਹ ਵੀ ਘਰ ਵਾਲੇ ਤੋਂ ਚੋਰੀ ਸੂਟ ਖਰੀਦਦੀ ਫਿਰਦੀ ਉਹ। ਆਹੋ, ਤੇ ਮੇਰੀ ਹੋਰ ਗੱਲ ਸੁਣ। ਆ ਪੱਲੇ ਨਾਲ ਪੈਸੇ ਕੌਣ ਬੰਨ੍ਹਦਾ ਭਲਾ? ਜਲੂਸ ਕੱਢੀ ਫਿਰਦੀ ਸੀਗੀ। ਇੱਥੇ ਏਦਾਂ ਕਰਕੇ ਪੱਲੇ ਨਾਲ ਪੈਸੇ ਬੰਨ੍ਹ ਕੇ ਏਦਾਂ ਤੇ ਏਦਾਂ ਹੱਥ 'ਚ ਫੜੇ। ਕਿੱਡੀ ਬੁਰੀ
ਤੇ ਇਹਨੂੰ ਕੀ ਪੜ੍ਹੀ ਲਿਖੀ ਕਿਸੇ ਨੇ ਕਹਿਣਾ ਆ?
ਹੈ ਨਹੀਂ, ਉਹਨੂੰ ਤਾਂ ਮਾਸਾ ਅਕਲ ਨਹੀਂ ਹੈਗੀ।
ਨਾ, ਵਾਕਈ ਗੱਲ ਠੀਕ ਆ ਤੇਰੀ, ਹਨਾ।
ਆਹੋ। ਤੇ ਸੂਟ ਹੀ ਸਵਾਈ ਜਾਂਦੀ ਸ਼ਦਾਈਆਂ ਵਾਂਗੂ।
ਆਹੋ, ਸੂਟ ਹੀ ਬਸ ਉਹਨੂੰ ਇਹ ਹੁੰਦਾ, ਟੌਰ ਹੀ ਮੈਂ ਕੱਢਾਂ, ਸੂਟ ਹੀ ਪਾਵਾਂ ਵੰਨ ਸਵੰਨੇ।
ਤਾਂ ਹੀ ਤਾਂ ਉਹਦੇ ਘਰ ਦਾ ਕੱਖ ਨਹੀਂ ਬਣਿਆ ਕੁਲਜੀਤ।
ਆਹੋ, ਜਿੱਥੇ ਜਾਂਦੀ ਨਵਾਂ ਹੀ ਸੂਟ ਪਾਇਆ ਹੁੰਦਾ ਨਾ।
ਪੁੱਤ ਜਾ ਤੂੰ ਖੇਡ ਲੈ ਬਾਹਰ, ਹੈਂ, ਜਾ ਖੇਡ ਲੈ।
ਖੇਡ ਲੈ ਜਾ।
ਨਿਆਣਾ ਵਿਚਾਰਾ ਆਪਣੀਆਂ ਗੱਲਾਂ 'ਚ, ਉੱਥੇ ਕੀ ਇਹਨੇ ਸਿਆਣਿਆਂ ਨਾਲ ਕੀ ਗੱਲ ਕਰਨੀ, ਹਨਾ।
ਹਾਂ, ਮੇਰਾ ਵੀ ਮੁੰਡਾ ਸੌਂ ਗਿਆ ਨਾ, ਨਹੀਂ ਤੇ ਵਿਚਾਰਾ ਖੇਡ ਲੈਂਦਾ।
ਹਾਏ ਨੀ ਕੁਲਜੀਤ, ਤੇਰਾ ਮੁੰਡਾ ਕਿੰਨਾ ਭੋਲਾ ਹੈ ਨਾ, ਬੜਾ ਹੀ ਚੰਗਾ ਲੱਗਦਾ ਮੈਨੂੰ, ਬਹੁਤ ਪਿਆਰਾ ਲੱਗਦਾ। ਮੈਂ ਤਾਂ ਅੱਗੇ ਕਹਿੰਦੀ ਮੈਂ ਵੇਖਿਆ ਹੀ ਨਹੀਂਗਾ।
ਨਹੀਂ, ਉਹਦੀਆਂ ਤਾਂ ਸਕੂਲ ਵੀ ਬੜੀਆਂ ਸਿਫਤਾਂ ਹੁੰਦੀਆਂ ਆ।
ਨਹੀਂ, ਤੇਰੇ ਆਹੋ, ਤੂੰ ਵੀ ਤਾਂ ਭੋਲੀ ਜਿਹੀ ਆ।
ਵਿਚਾਰਾ ਕਿਸੇ ਨੂੰ ਕੁਛ ਨਹੀਂ ਕਹਿੰਦਾ। ਹੋਰ ਸਾਰੇ ਕਹਿੰਦੇ ਮਾਂ ਤੇ ਗਿਆ ਆ।
ਮੈਨੂੰ ਤਾਂ ਅੱਗੇ ਬੜੀ ਚੰਗੀ ਲੱਗਦੀ ਆ ਤੂੰ, ਤਾਂ ਹੀ ਤਾਂ ਮੈਂ ਤੇਰੇ ਘਰੇ ਹੀ ਆਉਣੀ, ਹੋਰ ਕਿਸੇ ਘਰ ਨਹੀਂ ਜਾਂਦੀ ਮੈਂ। ਮੇਰਾ ਜੀ ਨਹੀਂ ਕਰਦਾ ਕਿਸੇ ਘਰ ਜਾਣ ਨੂੰ।
ਚੱਲ ਚੰਗਾ ਕਰਦੀ ਆ।
ਆਹੋ, ਨਾਲੇ ਤਾਂ ਤੇਰੇ ਨਾਲ ਗੱਲਾਂ ਬਾਤਾਂ ਮਾਰ ਜਾਈਦੀਆਂ ਤੇ ਨਾਲੇ ਚਾਹ ਪਾਣੀ ਪੀ ਜਾਈਦਾ ਈ।
ਆਹੋ।
ਕਿਤੇ ਗੁਰਪ੍ਰੀਤ ਤਾਂ ਨਹੀਂ ਆ ਗਈ ਹੋਊਗੀ?
ਆਹੋ, ਆਵਾਜ਼ ਜੀ ਤਾਂ ਆਉਂਦੀ ਪਈ ਪੈਰਾਂ ਦੀ ਮੈਨੂੰ। ਕਿਤੇ ਆਪਣੀਆਂ ਗੱਲਾਂ ਹੀ ਨਾ ਸੁਣ ਲਵੇ ਕਿ ਮੇਰੀਆਂ ਗੱਲਾਂ ਕਰਦੀਆਂ ਪਈਆਂ ਹਨਾ।
ਹੁਣ ਨਾ ਕਰੀ ਕੋਈ ਗੱਲ।
ਆਹੋ।
ਤੇ ਨਾਲੇ ਉਹਨੂੰ ਦੱਸੀ ਨਾ ਕੋਈ ਗੱਲ ਮੇਰੀ ਭੈਣ।
ਨਹੀਂ ਨਹੀਂ, ਮੈਂ ਨਹੀਂ ਕਰਦੀ ਕੋਈ ਵੀ ਗੱਲ ਤੇਰੀ ਉਹਦੇ ਨਾਲ।
ਮੈਨੂੰ ਤੇ ਉਹਦੀ ਨਾ ਚੰਗੀਆਂ ਨਹੀਂ ਲੱਗਦੀਆਂ ਆਦਤਾਂ।
ਹਾਂ, ਕੋਈ ਗੱਲ ਨਹੀਂ, ਆਪਾਂ ਨੂੰ ਕੀ ਲੋੜ ਕੁਛ ਕਹਿਣ ਦੀ, ਸੂਟਾਂ 'ਚ ਉਜਾੜਾ ਕਰਨ ਦੇ ਉਹਨੂੰ।
ਹਾਂ, ਮੇਰੀ ਗੱਲ ਸੁਣ, ਇੱਥੋਂ ਉੱਠੀ ਨਾ ਤੇ ਉੱਥੇ ਜਾ ਕੇ ਹੋਰ ਕਿਸੇ ਕੋਲ ਆਪਣੀਆਂ ਚੁਗਲੀਆਂ ਕਰਨ ਲੱਗ ਪੈਣੀਆਂ ਜਾ ਕੇ ਇਹਨੇ।
ਹਾਂ।
ਹੈ ਨਹੀਂ ਉਹਦੀ ਆਦਤ
ਚੱਲ ਇੱਕ ਗੱਲ ਤਾਂ ਠੀਕ ਆ, ਤੈਨੂੰ ਸੀਨ ਲਈ ਦਿੰਦੀ ਆ, ਤੈਨੂੰ ਪੈਸਿਆਂ ਨਾਲ ਮਤਲਬ ਆ।
ਆਹੋ, ਹੁਣ ਵੀ ਅੱਜ ਵੀ ਖਰੇ ਨਹੀਂ ਮਿਲੇ ਸੂਟ ਉਹਨੂੰ।
ਅੱਛਾ।
ਤੇ ਕਹਿਣ ਡਈ ਸੀ ਮੈਂ ਸੂਟ ਤਾਂ ਤੇਰੇ ਤੋਂ ਹੀ ਸਵਾਣੇ, ਤੇਰੇ ਤੋਂ ਹੀ ਪਸੰਦ ਆਉਂਦੇ ਮੈਨੂੰ।
ਅੱਛਾ।
ਤੇ ਨਾਲੇ ਮੈਂ ਫਿਟਿੰਗ ਤੈਨੂੰ ਪਤਾ ਕਿੰਨੀ ਸੋਹਣੀ ਬਣਾ ਕੇ ਦਿੰਨੀ ਆ।
ਹਾਂ, ਤੇਰੇ ਵਰਗੇ ਸੂਟ ਤਾਂ ਕੋਈ ਨਹੀਂ ਸੀਂਦਾ ਓਦਾਂ।
ਆਹੋ, ਮਾਰਕੀਟ 'ਚ ਨਹੀਂ ਚੰਗੇ ਸੂਟ ਸੀਂਦੀਆਂ। ਕੁਲਜੀਤ, ਮੇਰੀ ਦੁਕਾਨ ਦੀ ਤਾਂ ਉਦਾਂ ਹੀ ਬਹੁਤ ਚਰਚਾ।
ਆ ਜਾਓ, ਬਹਿ ਜਾਓ।
ਬੈਠੀ ਆ।
ਹੋਰ ਤੁਹਾਡੀ ਵੇਟ ਹੀ ਕਰਦੀਆਂ ਪਈਆਂ ਸੀਗੀਆਂ। ਇਹ ਪਿੰਦਰ ਮੈਨੂੰ ਦੱਸਦੀ ਪਈ ਸੀ ਕਿ ਤੁਸੀਂ ਵੀ ਆਉਣਾ ਹੈ, ਆਉਣ ਡਏ ਆ।
ਠੀਕ ਆ। ਆਹੋ, ਮੈਨੂੰ ਕਹਿੰਦੀ ਵੀ ਚੱਲ ਕੁਲਜੀਤ ਤੋਂ ਚਾਹ ਪੀ ਆਉਂਦੇ ਆ।
ਮੈਂ ਇਹਨੂੰ ਕਹਿਣ ਡਈ ਸੀ।
ਆਹੋ, ਚੱਲ ਚੰਗਾ ਕੀਤਾ ਤੁਸੀਂ ਵੀ ਆ ਗਏ।
ਮੈਂ ਫਿਰ ਆ ਗਈ, ਮੈਂ ਕਿਹਾ ਚੱਲ ਕੋਈ ਨਹੀਂ।
ਪਿੰਦਰ ਤਾਂ ਵਿਚਾਰੀ ਆਉਂਦੀ ਰਹਿੰਦੀ, ਤੁਸੀਂ ਤਾਂ ਬਹੁਤ ਘੱਟ ਆਉਂਦੇ ਆ ਤੇ।
ਆ ਫਿਰ ਮੈਂ ਏਦਾਂ ਮੇਰਾ ਟਾਈਮ ਨਹੀਂ ਲੱਗਦਾ, ਅੱਜ ਵੀ ਮੇਰਾ ਬੜਾ ਕੰਮ ਸੀਗਾ।
ਇਹ ਤੇ ਅੱਜ ਵੀ ਕਹਿਣ ਡਈ ਸੀ ਮੈਂ ਨਹੀਂ ਆਉਣਾ, ਮੈਂ ਕਿਹਾ ਆ ਜਾ, ਨਾਲੇ ਚਾਹ ਪੀ ਕੇ ਆਉਂਦੇ, ਨਾਲੇ ਭੈਣਾਂ ਭੈਣਾਂ ਗੱਲਾਂ ਬਾਤਾਂ ਮਾਰਾਂਗੀਆਂ।
ਆਹੋ, ਸੌ ਦੁੱਖ ਸੁੱਖ ਹੋ ਜਾਂਦੇ ਆ।
ਆਹੋ, ਇਹ ਤਾਂ ਹੈਗਾ ਹੀ ਆ। ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਤੇ ਤੂੰ ਵੀ ਤਾਂ ਜੂਸ ਪੀ ਕੇ ਆਈ ਆ?
ਨਹੀਂ, ਮੈਂ ਜੂਸ ਨਹੀਂ ਪੀ ਕੇ ਆਈ, ਮੈਂ ਲਿਮਕਾ ਪੀ ਕੇ ਆਈ ਸੀ।
ਹਾਏ ਹਾਏ ਗੁਰਪ੍ਰੀਤ, ਲਿਮਕਾ ਨਾ ਪੀਆ ਕਰ।
ਕਿਉਂ?
ਹੈ ਨਹੀਂ
ਉਹ ਤਾਂ ਡਾਕਟਰ ਬੰਦ ਕਰਦੇ ਆ ਹੁਣ, ਲਿਮਕਾ ਨਾ ਪੀਓ।
ਅੱਛਾ, ਨਹੀਂ ਉਹਦੇ ਜੇ ਘਬਰਾਹਟ ਜੀ ਹੁੰਦੀ ਹੋਵੇ ਫਿਰ ਲਿਮਕਾ ਪੀ ਲਈਏ ਤੇ ਵਾਹਵਾ ਸਹੀ ਜਿਹਾ ਹੋ ਜਾਂਦਾ ਉਹਦਾ।
ਨਹੀਂ, ਹੈ ਨਹੀਂ ਚੰਗਾ ਹੁੰਦਾ ਈ ਉਹ।
ਨਹੀਂ, ਇੱਕ ਗੱਲ ਚੰਗੀ ਆ, ਹਾਂ, ਤੂੰ ਜੂਸ ਪੀ ਆਈ ਆ, ਉਹ ਲਿਮਕਾ ਪੀ ਆਈ ਆ, ਤੇ ਮੈਂ ਸਵੇਰ ਦੀ ਘਰ ਬੈਠੀ ਆ। ਜੇ ਮੈਂ ਵੀ ਕਿਤੇ ਜਾਂਦੀ ਤੇ ਮੈਂ ਵੀ ਜੂਸ ਪੀ ਆਉਂਦੀ।
ਮੇਰੀ ਗੱਲ ਸੁਣ, ਤਾਂ ਹੀ ਅਸੀਂ ਤੇਰੇ ਵੱਲ ਆ ਗਈਆਂ ਕਿ ਚਾਹ ਪੀ ਕੇ ਸਾਰੇ ਜਣੇ ਇੱਕੋ ਜਿਹੇ ਹੋ ਜਾਂਗੇ।
ਆਹੋ, ਇਹ ਤਾਂ ਗੱਲ ਠੀਕ ਆ। ਹੁਣ ਮੈਂ ਚਾਹ ਬਣਾਵਾਂ ਫਿਰ?
ਰੁਕ ਜਾ।
ਉਹ ATM ਦੀ ਕੀ ਗੱਲ ਹੋਈ?
ATM ਦੀ ਤੈਨੂੰ ਕਿ
ਮੁੰਡਾ ਆਇਆ ਸੀ ਤੇਰਾ ਤੇ ਉਹ ATM ATM ਕਰੀ ਜਾਂਦਾ, ਪਰ ਮੈਨੂੰ ਗੱਲ ਦੀ ਪੂਰੀ ਸਮਝ ਨਹੀਂ ਲੱਗਦੀ।
ਨਹੀਂ, ATM ਤਾਂ ਮੈਂ ATM ਚੋਂ ਪੈਸੇ ਕਢਾਉਣ ਗਈ ਤੇ ਉਹ ਭਾਜੀ ਤੁਹਾਡਾ ਕਹਿੰਦਾ ਵੀ ਮੈਂ ਪੈਸੇ ਪਾਏ, 2 ਲੱਖ ਰੁਪਈਆ ਪਾਇਆ ਸੀ ਉਹਨੇ।
ਅੱਛਾ।
ਆਹੋ, ਤੇ ਮੈਂ ਜਦੋਂ ਕਢਾਉਣ ਗਈ ਤੇ ਗੁਰਪ੍ਰੀਤ ਪੈਸੇ ਨਿਕਲਣ ਨਾ ਵਿੱਚੋਂ।
ATM ਚੋਂ ਕਿਉਂ ਨਾ ਨਿਕਲਣ?
ਤੇ 1000 ਰੁਪਈਆ ਕਢਾਵਾਂ ਤੇ ਕਹਿਣ ਹੈ ਹੀ ਨਹੀਂ ਪੈਸੇ ਵਿੱਚ ਉਹ।
ਅੱਛਾ।
ਆਹ, 1000 ਨਿਕਲ ਜਾਂਦਾ ਸੀਗਾ ਤੇ ਜ਼ਿਆਦਾ ਜਦੋਂ ਮੈਂ ਭਰਦੀ ਸੀ ਤੇ ਵਿੱਚ ਪੈਸੇ ਹੀ ਨਹੀਂ ਆਉਂਦੇ ਸੀਗੇ, ਉੱਤੇ ਲਿਖਿਆ ਹੀ ਆ ਜਾਂਦਾ ਹੈ ਨਹੀਂ ਆ।
ਤੇ ਉਹਨਾਂ ਨੇ ਪਾਏ ਹੀ ਨਹੀਂ ਹੋਣੇ ਹੈਗੇ।
ਹੈ ਨਹੀਂ, ਪਾਏ ਆ, ਮੈਸੇਜ ਤੇ ਆਉਂਦਾ ਵੀ ਪਾਏ ਆ ਪੈਸੇ, ਉਹ ਥੱਲੇ ਬੈਲੈਂਸ ਵੀ ਆਉਂਦਾ। ਗੁਰਪ੍ਰੀਤ, ਤੂੰ ਤੇ ਪੜ੍ਹੀ ਲਿਖੀ ਆ।
ਅੱਛਾ।
ਆਹੋ, ਤੇ ਉਹ ਬੈਲੈਂਸ ਪੂਰਾ ਆਉਣ ਡਿਆ ਆ ਤੇ ਪੈਸੇ ਨਿਕਲਦੇ ਕਾਹਤੋਂ ਨਹੀਂ ਹੋਣਗੇ?
ਪਤਾ ਨਹੀਂ ਕਿਉਂ ਨਿਕਲਦੇ ਹੋਣਗੇ।
ਮੈਂ ਤਾਂ ਕੱਲ ਬੜੀ, ਮੈਂ ਤਾਂ ਸਾਰਾ ਦਿਨ ਫੇਰ ਮੰਜੇ ਤੋਂ ਨਾ ਉੱਠੀ। ਮੈਂ ਕਰੀ ਜਾਵਾਂ, ਹੈ ਪੈਸੇ ਕਿਸੇ ਹੋਰ ਨੂੰ ਤਾਂ ਨਹੀਂ ਪਾ ਬੈਠਾ।
ਅੱਛਾ।
ਕਾਹਲਾ ਵੀ ਬੜਾ ਨਾ, ਹੋਛਾ ਤੇ ਹੈਗਾ।
ਪਰ ਮੈਸੇਜ ਤੈਨੂੰ ਆਉਂਦਾ ਤੇ ਪੈਸੇ ਹੋਰ ਕਿਸੇ ਨੂੰ ਕੀ ਪੈਣੇ?
ਆਹੋ, ਪਰ ਮੈਸੇਜ ਤਾਂ ਕੁਲਜੀਤ ਮੈਨੂੰ ਹੀ ਆਉਣ ਡਿਆ ਆ।
ਆਹੋ, ਤੇ ਪੈਸੇ ਵੀ ਤਾਂ ਫਿਰ ਤੇਰੇ ਅਕਾਊਂਟ 'ਚ ਹੀ ਆਏ ਹੋਣੇ ਆ।
ਨਹੀਂ, ਕੋਈ ਸਕੈਮ ਵਗੈਰਾ ਤਾਂ ਨਹੀਂ ਹੋ ਗਿਆ? ਅੱਜ ਕੱਲ੍ਹ ਕਿੰਨਾ ਫੋਨਾਂ ਤੇ ਪੈਸੇ ਲਈ ਜਾਂਦੇ ਆ।
ਪਤਾ ਨਹੀਂ, ਇਦਾਂ ਨਹੀਂ ਹੋ ਜਾਂਦਾ ਹੁੰਦਾ।
ਆਹੋ, ਸ਼ਾਇਦ ਹੋ ਗਿਆ ਹੋਵੇ। ਹੁਣ ਆਪਾਂ ਨੂੰ ਕਿਹੜੀ ਇੰਨੀ ਸਮਝ ਹੈਗੀ ਆ। ਹੁਣ ਗਾਂਹ ਨਿਆਣਿਆਂ ਨੂੰ ਜ਼ਿਆਦਾ ਫੋਨਾਂ ਫਾਨਾਂ ਦੀ ਸਮਝ ਹੈਗੀ ਆ।
ਪਰ ਬੈਲੈਂਸ ਤਾਂ ਆਉਂਦਾ। ਬੈਲੈਂਸ, ਹਾਂ, ਬੈਲੈਂਸ ਆਉਂਦਾ ਆ। ਥੱਲੇ ਲਿਖਿਆ ਆਉਂਦਾ ਵਾ ਵੀ ਇੰਨਾ ਤੁਹਾਡਾ ਬਕਾਇਆ ਰਹਿੰਦਾ ਹਾਲੇ।
ਅੱਛਾ, ਚੱਲ ਫਿਰ ਬੈਂਕ ਚੋਂ ਪਤਾ ਕਰ ਲੈ।
ਆਹੋ, ਤੂੰ ਤਾਂ ਮੈਨੂੰ ਡਰਾ ਕੇ ਤੇ ਮੈਂ ਤੇ ਅੱਗੇ ਜੂਸ ਪੀ ਕੇ ਦਿਲ ਟਿਕਾਣੇ ਕੀਤਾ ਸੀਗਾ।
ਚੱਲ ਕੁਲਜੀਤ, ਤੂੰ ਚਾਹ ਬਣਾ ਲਿਆ ਫਿਰ।
ਬਣਾ ਲਿਆਵਾਂ?
ਹਾਂ, ਬਣਾ ਲਿਆ ਚਾਹ।
ਚੱਲ ਠੀਕ ਆ।
ਤੇ ਲੌਂਗ ਲਾਚੀਆਂ ਪਾ ਲਈਂ ਹੈਂ ਮੇਰੀ ਭੈਣ।
ਹਾਂ, ਲੌਂਗ ਲਾਚੀਆਂ ਪਾਉਂਗੀ।
ਇਹਦੀ ਚਾਹ ਬੜੀ ਸਵਾਦ ਹੁੰਦੀ, ਮੈਂ ਤਾਂ ਹੀ ਤੈਨੂੰ ਕਹਿੰਦੀ।
ਆਹੋ, ਦੁੱਧ ਤਾਂ ਘਰ ਦਾ ਵਾ ਨਾ, ਤੇ ਚਾਹ ਸਵਾਦ ਹੀ ਹੋਣੀ, ਅਸੀਂ ਤਾਂ ਹੁਣ ਮੁੱਲ ਲਿਆਉਣਾ ਹੁੰਦਾ।
ਨਹੀਂ, ਚਲ ਗਈ ਆ ਉਹ।
ਆਹੋ।
ਮੈਂ ਤੈਨੂੰ ਕਿਹਾ ਸੀ ਨਾ ਵੀ ਉਹ ਤੇ ਹੈਗੀ ਸ਼ਦੈਣ ਆ, ਵਿਚਾਰੀ ਮਿੰਟ 'ਚ ਚਲ ਗਈ ਵੇਖ ਲਾ।
ਹਾਂ, ਨਹੀਂ, ਇੱਥੇ ਆ ਬਿੰਦਰ, ਮੇਰੀ ਗੱਲ ਸੁਣ।
ਹਾਂ।
ਤੁਹਾਡੇ ਉਹ ਜਿਹੜਾ ਬੁੱਢਾ ਸੀਗਾ।
ਅੱਛਾ, ਗੁਆਂਢੀ ਜਦੋਂ ਸਾਡੇ ਘਰ ਆਈ ਸੀ?
ਹਾਂ।
ਆਹੋ, ਹੈਗਾ।
ਉਹ ਮਰਨੇ ਪਿਆ ਸੀ ਨਾ?
ਹੈ ਨਹੀਂ ਗੁਰਪ੍ਰੀਤ, ਉਹਨੇ ਨਹੀਂ ਮਰਨਾ।
ਕਿਉਂ?
ਉਹਦੀ ਤੇ ਜਮਰਾਜ ਨਾਲ ਪੱਕੀ ਯਾਰੀ ਪੈ ਗਈ।
ਅੱਛਾ।
ਪਤਾ ਕੀ ਆ, ਮਰੇ ਤੇ ਬੰਦਾ ਤਾਂ ਵੀ ਜਾਂ ਤੇ ਉਹ ਬਾਹਰ ਅੰਦਰ ਜਾਵੇ ਕਿਸੇ ਰਿਸ਼ਤੇਦਾਰ ਕੋ, ਕਿਸੇ ਭੈਣ ਭਰਾ ਕੋ।
ਆਹੋ।
ਨਾ ਤਾਂ ਕਿਸੇ ਧੀ ਕੋ ਜਾਵੇ, ਨਾ ਪੁੱਤ ਕੋ ਜਾਵੇ, ਤੇ ਉੱਥੇ ਮੰਜੇ ਤੇ ਹੀ ਪਿਆ ਰਹਿੰਦਾ ਈ।
ਅੱਛਾ।
ਤੇ ਬਿਮਾਰੀ ਉਹਨੂੰ ਕੋਈ ਲੱਗਦੀ ਨਹੀਂ।
ਹਾਂ।
ਤੇ ਮਰਨਾ ਉਹਨੇ ਕਾਹਦੇ ਨਾਲ? ਐਕਸੀਡੈਂਟ ਉਹਦਾ ਹੋ ਨਹੀਂ ਸਕਦਾ।
ਆਹੋ।
ਤੇ ਮੈਨੂੰ ਹਾਂ।
ਇਹ ਤਾਂ ਗੱਲ ਤੇਰੀ ਸਹੀ ਓਦਾਂ। ਹਾਂ, ਬਾਹਰ ਨਿਕਲੇ ਤੇ ਐਕਸੀਡੈਂਟ ਹੋਵੇ ਨਾ।
ਉਹ ਤਾਂ ਨਾ ਮੰਜੇ ਨਾਲ ਜੁੜਿਆ ਰਹਿੰਦਾ ਈ ਤੇ ਬਿਟਰ ਬਿਟਰ ਝਾਕਦਾ ਰਹਿੰਦਾ ਈ।
ਅੱਛਾ।
ਤੇ ਉਹਨੇ ਕੀ ਮਰਨਾ ਗੁਰਪ੍ਰੀਤ, ਉਹਨੇ ਨਹੀਂ
ਆਹੋ, ਮੈਂ ਵੀ ਜਦੋਂ ਵੇਖ ਲਾ ਜਾਂਦੀ, ਉੱਥੇ ਮੰਜੇ ਤੇ ਪਿਆ ਹੁੰਦਾ ਵਾ। ਜਦੋਂ ਹੁਣ ਵੀ ਮੁੱਕਿਆ ਤੇ ਹੁਣ ਵੀ ਮੁੱਕਿਆ, ਜਦੋਂ ਬੜਾ ਸੀਰੀਅਸ ਹੁੰਦਾ ਵਾ।
ਹੈ ਨਹੀਂ, ਉਹ ਸੀਰੀਅਸ ਨਹੀਂ ਹੁੰਦਾ, ਉਹ ਦੂਜਿਆਂ ਨੂੰ ਹੀ ਸੀਰੀਅਸ ਕਰਦਾ ਆ।
ਹਾਂ।
ਉਹਨੂੰ ਤਾਂ ਵੇਖ ਕੇ ਆਪ ਹੀ ਸੀਰੀਅਸ ਹੋ ਜਾਈਦਾ ਆ। ਪਤਾ ਨਹੀਂ ਵੀ ਉਹ ਕਿੱਡੀ ਕੁ ਉਮਰ ਲਿਖਾ ਕੇ ਆਏ ਆ। ਤੇ ਓਦਾਂ ਵੀ ਕਿਤੇ ਉੱਠਣ ਬਹਿਣ, ਕਿਤੇ ਇੱਧਰ ਉੱਧਰ ਹੋਣ, ਤੇ ਫੇਰ ਹੀ ਉਹਨਾਂ ਦੀ ਜਾਨ ਨਿਕਲੇ ਨਾ ਕਿਤੇ।
ਤੇਰੇ ਕੰਮ ਨੂੰ ਵੀ ਨਹੀਂ ਮੈਨੂੰ ਲੱਗਦਾ ਹੱਥ ਲਾਉਂਦਾ ਨਾ।
ਨਹੀਂ, ਹੈ ਨਹੀਂ, ਕੰਮ ਕੁੰਮ ਨਹੀਂ ਕਰਦਾ। ਕੰਮ ਕਿੱਥੇ, ਉਹਨੇ ਤਾਂ ਸਾਰੀ ਉਮਰ ਕੰਮ ਨਹੀਂ ਕੀਤਾ। ਉਹ ਤਾਂ ਵਿਚਾਰੀ ਸਾਡੀ ਗਵਾਂਢਣ ਆ ਨਾ ਜਿਹੜੀ, ਉਹ ਵਾਧੂ ਚੰਗੀ, ਉਹ ਕੰਮ ਬਥੇਰਾ ਕਰ ਲੈਂਦੀ ਆ।
ਅੱਛਾ। ਹਾਂ।
ਤੇ ਭੈਣਾਂ ਭਰਾਵਾਂ ਦੇ, ਰਿਸ਼ਤੇਦਾਰਾਂ ਦੇ ਉਹੀ ਜਾਂਦੀ ਆ ਕਿ।
ਅੱਛਾ, ਅੱਛਾ।
ਹਾਂ, ਇਹ ਤਾਂ ਮੈਂ ਜਦੋਂ ਦੀ ਆਈ ਆ ਨਾ ਇੱਥੇ, ਮੈਂ ਨਹੀਂ ਇਹਨੂੰ ਬੰਦੇ ਨੂੰ ਕਦੇ ਕੰਮ ਕਰਦਾ ਵੇਖਿਆ।
ਸਾਰੀ ਉਮਰ ਹੀ ਲੰਘ ਚੱਲੀ ਕਿ।
ਨਾ, ਇਦਾਂ ਹੀ ਨਿਕਲ ਚੱਲੀ ਇਹਦੀ ਤਾਂ।
ਲੈ ਕੁਲਜੀਤ, ਚਾਹ ਬਣਾ ਲਿਆਈ।
ਹਾਂ, ਆ ਲਓ ਚਾਹ ਪੀ ਲਓ।
ਵੇਖ ਲੈ, ਤੇਰੀ ਚਾਹ ਪੀਣ ਅਸੀਂ ਕਿੱਡੀ ਦੂਰੋਂ ਆਈਆਂ ਵਾਂ।
ਹਾਂ, ਚੱਲ ਚੰਗਾ ਕੀਤਾ ਤੁਸੀਂ।
ਹਾਂ।
ਇੰਨੇ ਬਹਾਨੇ ਨਾਲ ਤੁਸੀਂ ਆ ਗਏ।
ਇਹ ਤੇ ਮੈਨੂੰ ਕਹਿੰਦੀ ਵੀ ਚਾਹ ਬੜੀ ਸਵਾਦ ਬਣਾਉਂਦੀ ਏ।
ਇਹਨੂੰ ਤਾਂ ਆਦਤ ਹੀ ਹੈ ਮੇਰੀਆਂ ਸਿਫਤਾਂ ਕਰਨ ਦੀ।
ਨਹੀਂ ਕੁਲਜੀਤ, ਚਾਹ ਤੇਰੀ ਬੜੀ ਸਵਾਦ ਹੁੰਦੀ ਆ ਕਿ।
ਆ ਨਹੀਂ, ਮੈਂ ਵੇਖਿਆ ਵਾ, ਸਵਾਦ ਆ ਤਾਂ ਚਾਹ।
ਚੱਲ ਕੋਈ ਗੱਲ ਨਹੀਂ, ਤੁਸੀਂ ਪੀਣ ਆ ਜਾਇਆ ਕਰੋ ਮੇਰੇ ਕੋਲੋਂ।
ਠੀਕ ਆ, ਹੁਣ ਜਦੋਂ ਜੀ ਕੀਤਾ ਨਾ ਉਦੋਂ ਚਾਹ ਫਿਰ ਇੱਥੋਂ ਪੀ ਕੇ ਜਾਇਆ ਕਰਨੀ ਆਪਾਂ।
ਠੀਕ।
ਚੱਲ ਕੁਲਜੀਤ, ਫਿਰ ਹੁਣ ਮੈਂ ਚੱਲਦੀ ਆ। ਚਾਹ ਤੇਰੀ ਬੜੀ ਸਵਾਦ।
ਤੇ ਬਹਿ ਜਾ ਘੜੀ, ਤੂੰ ਜਾ ਕੇ ਕੀ ਕਰਨਾ?
ਨਹੀਂ ਹਾਏ ਨਹੀਂ, ਮੈਂ ਵਾਹਵਾ ਟਾਈਮ ਦੀ ਨਿਕਲੀ ਹੂੰ ਤੇ ਮੁੰਡਾ ਖਰੇ ਮੇਰਾ ਕਿੱਥੇ ਚਲ ਗਿਆ ਈ।
ਆਵੇ ਇੱਥੇ ਬਾਹਰ ਬੈਠਾ ਖੇਡਣ ਡਿਆ।
ਅੱਛਾ, ਤੇ ਮੈਂ ਉੱਥੇ ਲੈ ਲੈਣੀ ਉਹਨੂੰ। ਤੇ ਚੱਲ ਚੰਗਾ, ਮੈਂ ਚੱਲਦੀ, ਤੁਸੀਂ ਕਰੋ ਦੋਵੇਂ ਭੈਣਾਂ ਗੱਲਾਂ।
ਚੱਲ ਠੀਕ ਆ ਫਿਰ।
ਫਿਰ ਆਈਂ ਸਾਡੇ ਘਰ ਵੀ।
ਆਉਂਗੀ।
ਅੱਛਾ।
ਆਉਂਗੀ ਮੈਂ।
ਇਹ ਤੂੰ ਕਿਉਂ ਕਹਿ ਤਾ ਇਹਨੂੰ ਘਰ ਆ ਜੀਂ? ਇਹ ਤਾਂ ਉਸੇ ਵੇਲੇ ਆ ਜਾਂਦੀ ਐ, ਇਹ ਤਾਂ ਭੁੱਖੀ ਆ ਚਾਹ ਦੀ।
ਅੱਛਾ।
ਹੋਰ ਮੇਰੀਆਂ ਸਿਫਤਾਂ ਕਰ ਕਰਕੇ ਇਹ ਕਿੱਦਾਂ ਚਾਹ ਪੀ ਜਾਂਦੀ ਐ।
ਮੈਂ ਤਾਂ ਤੈਨੂੰ ਕਹਿਣ ਡਈ ਸੀ ਵੀ ਇਹਦੀ ਬੜੀ ਪੱਕੀ ਸਹੇਲੀ, ਮੈਂ ਤਾਂ ਕੋਈ ਗੱਲ ਨਹੀਂ ਸੀ ਕਰਨ ਡਈ।
ਪੱਕੀ ਸਹੇਲੀ ਸਵਾਹ ਦੀ ਮੇਰੀ।
ਹਾਂ।
ਜਦੋਂ ਮੈਂ ਵਿਹਲੀ ਹੁੰਨੀ ਆ, ਰੈਸਟ ਕਰਨੀ ਹੁੰਦੀ ਆ, ਤੇ ਦੁਪਹਿਰੇ ਆ ਜਾਂਦੀ ਚਾਹ ਪੀਣ। ਮੈਨੂੰ ਨਹੀਂ ਪਤਾ ਲੱਗਦਾ ਹੈਗਾ।
ਹਾਂ, ਪਰ ਨਾ ਦੇਖ, ਕਹਿੰਦੀ ATM ਚ ਕਹਿੰਦੀ ਵੀ ਪੈਸੇ ਹੈ ਨਹੀਂ ਸੀਗੇ। ਮਤਲਬ ਪੁੱਛੇ ਦੇ ਅਕਾਊਂਟ 'ਚ ਪੈਸੇ ਹੋਣਗੇ ਤੇ ATM 'ਚ ਪੈਸੇ ਆਉਣੇ।
ਨਹੀਂ, ਉਹ ਇੰਨੇ ਭੇਜਦਾ ਹੀ ਨਹੀਂ ਇਹਨੂੰ, ਝੂਠ ਬੜੇ ਬੋਲਦੀ ਆ।
ਆਹੋ, ਕਹਿੰਦੀ 2 ਲੱਖ ਰੁਪਈਆ, 2 ਲੱਖ ਰੁਪਈਆ ਭੇਜਿਆ।
ਆਹੋ, ਕਿੱਥੇ?
ਬੰਦਾ ਪੁੱਛੇ ਜੇ ਅਕਾਊਂਟ 'ਚ ਪੈਸੇ ਤੇ ATM 'ਚ ਕਿਉਂ ਨਾ ਮੇਰੇ ਨਿਕਲਣ ਪੈਸੇ?
ਆਹੋ।
ਚਲਾਕੀਆਂ ਵੇਖ ਕਰਨ ਡਈ। ਉਦਾਂ ਮੈਂ ਬਥੇਰਾ ਕਹਿ ਤਾ ਵੀ ਸਕੈਮ ਵਗੈਰਾ ਹੋ ਜਾਂਦਾ ਜਾਂ ਕਿੱਦਾਂ ਵਾ, ਵੀ ਇਹਨੂੰ ਨਾ ਪਤਾ ਲੱਗੇ। ਹੁਣ ਸਾਨੂੰ ਪਤਾ ਨਹੀਂ ਲੱਗਦਾ ਗੱਲ ਦਾ।
ਤੇ ਉੱਤੋਂ ਇੱਕ ਮਿੰਟ, ਮੈਂ ਇੱਕ ਘੁੱਟ ਭਰ ਲਾਂ, ਫਿਰ ਗੱਲ ਕਰਦੇ ਆਂ। ਉੱਤੋਂ ਕਹਿੰਦੀ ਆ ਵੀ ਮੇਰੇ ਵਰਗੀ ਕੋਈ ਫਿਟਿੰਗ ਵੀ ਨਾ ਬਣਾਉਂਦਾ ਹੈਗੀ।
ਹਾਂ, ਸਾਰੇ ਸੂਟ ਖਰਾਬ ਕਰਕੇ ਰੱਖ ਆਹੋ।
ਸਾਰੇ ਸੂਟ ਖਰਾਬ ਕੀਤੇ ਆ। ਮੇਰੇ ਵੀ ਕੀਤੇ ਆ, ਤੁਹਾਡੇ ਵੀ ਕੀਤੇ ਆ।
ਮੇਰੇ ਵੀ ਕਰਦੀ ਆ ਕਿ। ਤੈਨੂੰ ਮੈਂ ਗੱਲ ਦੱਸਾਂ, ਮੈਂ ਸੂਟ ਲੈ ਆਈ ਸੀਗੀ ਤੇ ਮੈਂ ਚੁੱਪ ਕਰਕੇ ਉੱਥੇ ਦੇ ਆਈ। ਉਹ ਕੁੜੀ ਨਹੀਂ ਸੀਂਦੀ, ਉਹ ਘਰ ਜਿਹੜੀ ਸੀਂਦੀ ਇੱਕ, ਕੀ ਅਨੂ ਕੀ ਨਾਂ ਉਹਦਾ, ਤੇ ਉਹਦੇ ਕੋਲ ਮੈਂ ਦੇ ਆਈ ਆ।
ਅੱਛਾ, ਅੱਛਾ।
ਆਹੋ।
ਚੱਲ ਚੰਗਾ ਕੀਤਾ ਇਹਨੇ।
ਮੈਂ ਇਹਨੂੰ ਦੱਸਿਆ, ਮੈਂ ਕਿਹਾ ਮਿਲੇ ਹੀ ਨਹੀਂ ਆ।
ਹਾਂ।
ਆਹੋ।
ਆਪਣੀਆਂ ਸਿਫਤਾਂ ਆਪੇ ਹੀ ਕਰੀ ਜਾਂਦੀ ਆ ਬਸ।
ਆਹੋ, ਤੇ ਮੈਨੂੰ ਉੱਥੇ ਕਹਿਣ ਡਈ ਸੀ, ਕਹਿੰਦੀ ਉਹ ਤਾਂ ਸ਼ਦੈਣ ਆ, ਕਹਿੰਦੀ ਉਹ ਝੱਟ ਚਾਹ ਬਣਾ ਲੈਂਦੀ ਆ, ਉਹਨੂੰ ਇੰਨਾ ਨਹੀਂ ਪਤਾ ਲੱਗਦਾ ਕਿੰਨਾ ਦੁੱਧ ਵਰਤਿਆ ਜਾਂਦਾ ਜਾਂ ਕਿੱਦਾਂ ਵੀ ਆ।
ਹਾਂ, ਤੇ ਜੇ ਤੂੰ ਹੁਣ ਚਾਹ ਪੀਣ ਆ ਹੀ ਗਈ ਤੇ ਚਾਹ ਤਾਂ ਬਣਾਉਣੀ ਪਊਗੀ ਨਾ।
ਆਹੋ।
ਤੇ ਆਪਾਂ ਕਿਉਂ ਨਹੀਂ ਕਿਸੇ ਦੇ ਘਰ ਏਦਾਂ ਚਾਹ ਪੀਣ ਚੱਲ ਜਾਂਦੇ?
ਚਾਹ ਪੀ ਜਾਂਦੀ, ਨਾਲ ਤੈਨੂੰ ਸ਼ਦੈਣ ਕਹਿ ਜਾਂਦੀ ਉਹ।
ਆਹੋ। ਹਾਂ। ਚੰਗਾ ਹੋਇਆ ਇਹਦਾ ਘਰ ਵਾਲਾ ਪੈਸੇ ਨਹੀਂ ਭੇਜਦਾ ਹੈਗਾ, ਝੂਠ ਬੋਲ ਦਿੰਦਾ ਇਹਨੂੰ ਵੀ ਇੰਨੇ ਭੇਜ ਤੇ, ਮੈਂ ਇੰਨੇ ਭੇਜ ਤੇ।
ਆਹੋ, ਤੇ ਪਤਾ ਕੀ, ਆਂਢੀਆਂ ਗੁਆਂਢੀਆਂ ਤੋਂ ਗੱਲਾਂ ਕਰਦੀ ਫਿਰਦੀ, ਮੈਨੂੰ ਕਹਿੰਦੀ ਵੀ ਇਹ ਜ਼ਿਆਦਾ ਸੂਟ ਸਵਾਉਂਦੀ ਆ।
ਤੇ ਹਾਂ, ਤੇ ਮੇਰੇ ਕੋਲ ਵੀ ਇਹੀ ਗੱਲ ਕਰਨ ਡਈ ਸੀਗੀ।
ਤੇਰੇ ਕੋਲ ਵੀ ਕਰਦੀ ਆ?
ਹੋਰ, ਤੁਹਾਡੇ ਆਉਣ ਤੋਂ ਪਹਿਲਾਂ ਮੈਨੂੰ ਕਹਿਣ ਡਈ ਸੀ, ਕਹਿੰਦੀ ਇਹਨੇ ਤਾਂ ਸੂਟਾਂ ਸਾਰੇ ਉਜਾੜ ਦਿੱਤੇ ਪੈਸੇ।
ਵੇਖ ਲਾ, ਕਿੱਡੀ।
ਤੇ ਘਰ ਵਾਲੇ ਤੋਂ ਚੋਰੀਆਂ ਕਰਦੀ ਆ।
ਤੇ ਹੁਣ ਮੰਨ ਲਓ ਜਿਹੜੇ ਹੁਣ ਮੈਂ ਜੋੜ ਕੇ ਪੈਸੇ ਰੱਖੇ ਹੁੰਦੇ, ਮੈਂ ਉਹਦੇ ਸੂਟ ਸਵਾ ਲੈਨੀ, ਇਹ 'ਚ ਕਿਹੜੀ ਗੱਲ ਆ ਨਾ, ਹੁਣ ਮੈਂ ਹੋਰ ਕਿਤੇ ਨਹੀਂ ਵਰਤਦੀ।
ਨਹੀਂ ਬਾਬਾ, ਇਹ ਬਹੁਤ ਗੱਲਾਂ ਕਰਦੀ ਆ ਲੋਕਾਂ
ਤੇ ਘਰ ਹੁਣ ਜਿਹੜੇ ਘਰ ਵਾਲੇ ਤੋਂ ਸੂਟ ਲੈਣੇ, ਉੱਥੋਂ ਤੇ ਲੈਣੇ ਹੀ ਲੈਣੇ ਆ, ਤੇ ਬੰਦਾ ਆਪਣੇ ਜੋੜ ਕੇ ਪੈਸੇ ਵੀ ਤੇ ਲੈ ਹੀ ਜਾਂਦਾ।
ਹਾਂ, ਮੈਨੂੰ ਕਹਿਣ ਡਈ ਪੱਲੇ ਨਾਲ ਪੈਸੇ ਬੰਨ੍ਹੇ ਆ, ਕਿੱਟ ਵੀ ਨਹੀਂ ਲਿਆਉਂਦੀ ਹੈਗੀ ਤੇ ਕੀ ਜਲੂਸ ਕੱਢਦੀ ਫਿਰਦੀ ਆ।
ਪੇਕਿਆਂ ਤੋਂ ਪੈਸੇ ਤੇ ਇਹਨੂੰ ਮੇਰੇ ਜਲੂਸ ਨਾਲ ਕੱਢ ਕੀ ਲੱਗੇ, ਜਲੂਸ ਮੈਂ ਆਪਣਾ ਕੱਢਿਆ, ਇਹਦਾ ਥੋੜੀ ਕੱਢਿਆ।
ਆਹੋ।
ਆਹੋ, ਮੈਂ ਹੁਣ ਹਿਸਾਬ
ਓਦਾਂ ਹੀ ਇਹਨੂੰ ਗੱਲਾਂ ਹੀ ਬਹੁਤ ਆਉਂਦੀਆਂ ਆ।
ਆਹ, ਬਹੁਤੀਆਂ ਗੱਲਾਂ ਕਰਦੀ ਆ, ਪਤਾ ਨਹੀਂ ਕੀ ਬਣੀ ਆਪਣੇ ਆਪ 'ਚ। ਚੱਲ ਕੋਈ ਨਹੀਂ, ਫਿਰ ਮੈਂ ਵੀ ਜਾਂਦੀ ਆ।
ਬਹਿ ਜਾ।
ਫਿਰ ਕਦੀ ਕਿਸੇ ਦਿਨ ਆ ਜਾਊਂਗੀ। ਅੱਜ ਮੇਰਾ ਨਾ ਸਾਰਾ ਕੰਮ ਪਿਆ ਵਾ ਤੇ ਮੈਂ ਪਿੰਦਰ ਦੇ ਕਹਿਣ ਤੇ ਆ ਗਈ, ਮੈਂ ਕਿਹਾ ਚੱਲ ਮੈਂ ਵੀ ਚਾਹ ਪੀ ਆਉਂਦੀ ਆ।
ਚੱਲ ਕੋਈ ਗੱਲ ਨਹੀਂ।
ਮੈਂ ਵੀ ਥੱਕੀ ਪਈ, ਹੁਣ ਮੈਂ ਜਾ ਕੇ ਤੇ ਕੰਮ ਤੇ ਕਰ ਲੂੰਗੀ ਨਾ। ਹਾਂ, ਸੂਟਾਂ ਦੇ ਚੱਕਰ 'ਚ ਨਾ ਚੱਲ ਕੰਮ ਹੀ ਨਹੀਂ ਪੂਰਾ ਹੋਇਆ ਅੱਜ।
ਆਹੋ।
ਚੱਲ ਠੀਕ ਆ ਫਿਰ।
ਚੰਗਾ।